ਇੱਕ ਵਾਰ ਮੈਂ ਕਰਨਾਲ ਵਾਲੀ ਸਾਈਡ ਜਾ ਰਿਹਾ ਸੀ, ਮੈਨੂੰ ਇੱਕ ਬੱਚਾ ਮਿਲਿਆ ਜਿਹਦੇ ਇੰਨੇ ਹੱਥ ਵੱਢ ਰੱਖੇ ਨੇ। ਫੋਟੋ ਹੈ ਮੇਰੇ ਕੋਲ ਹਾਲੇ ਵੀ, ਮੇਰੇ ਕੰਪਿਊਟਰ ਦੇ ਅੰਦਰ।
ਅੱਛਾ, ਦੋਨੇ ਹੱਥ ਵੱਢ ਰੱਖੇ।
ਇੰਨੇ ਪੈਰ ਵੱਢ ਰੱਖੇ ਨੇ, ਇੱਕ ਕੀਲ ਉਰੇ ਠੋਕ ਰੱਖੀ, ਇੱਕ ਛਾਤੀ ਦੇ ਅੰਦਰ ਠੋਕ ਰਹੀ। ਬਤਾਓ ਕੀ ਇਹੋ ਜਿਹਾ ਜਾਦੂ ਟੋਟਕਾ ਟੋਣਾ ਹੈ, ਕੀ ਬੰਦੇ ਨੂੰ ਅਮੀਰ ਬਣਾ ਦੇਗਾ, ਕੀ ਅਰਬੋਪਤੀ ਕਰਾ ਦੇਗਾ, ਜਾਂ ਕੀ ਬਾਂਝ ਔਰਤ ਨੂੰ ਬੱਚਾ ਦਿਲਾ ਦੇਗਾ, ਜੇ ਆਪਾਂ ਇਹੋ ਜਿਹਾ ਕੰਮ ਕਰਕੇ ਕਿਸੇ ਬੱਚੇ ਨੂੰ, ਦੂਜੇ ਦੇ ਬੱਚੇ ਨੂੰ ਮਾਰ ਕੇ ਨਹਿਰ ਦੇ ਅੰਦਰ ਸੁੱਟ।
ਐਂ ਕੀਤਾ ਵਾ।
ਇਹ ਕੀਤਾ ਹੋਇਆ। ਔਰ ਇੱਕ ਕੇਸ ਨਹੀਂ ਹੈ ਇਹ।
ਉਹ ਕਾਹਦੇ ਲਈ ਕੀਤਾ ਸੀਗਾ? ਮਤਲਬ ਟੂਣਾ ਹੁੰਦਾ ਇਹ?
ਟੋਟਕੇ, ਜਾਦੂ ਟੋਟਕਾ ਟੋਣਾ।
ਅੱਛਾ।
ਉਰੇ ਇੱਕ ਤਵੀਜ਼ ਦਾ ਪੂਰਾ ਪੋਥਾ ਬੰਨ੍ਹ ਰੱਖਿਆ, ਉਰੇ ਕਿੱਲ ਮਾਰ ਰੱਖੇ, ਉਰੇ ਕਿੱਲ ਮਾਰ ਰੱਖੇ।
ਹੂੰ।
ਮੇਰਾ ਦਿਲ ਦਹਿਲ ਗਿਆ ਉਹਨੂੰ ਦੇਖ ਕੇ।
ਅੱਛਾ।
ਮੈਂ ਯਾਰ ਕਮਾਲ ਦੀ ਗੱਲ ਹੈ। ਕਈ ਵਾਰ ਤੇ 10-10 ਸਾਲ ਦੀ, 12-12 ਸਾਲ ਦੀ ਬੱਚੀਆਂ ਦਾ ਰੇਪ ਕਰ ਕਰਕੇ ਨਹਿਰ ਦੇ ਅੰਦਰ ਸੱਟ ਦਿੰਦੇ ਨੇ। ਕਈ ਵਾਰ ਇਹੋ ਜਿਹੀ ਜਨਾਨੀਆਂ ਇਹੋ ਜਿਹੇ ਬੰਦੇ ਪਿੱਛੇ ਹੱਥ ਵੱਢ ਰੱਖੇ ਨੇ, ਇੰਨੇ ਟੋਟੇ ਕਰ ਕਰਕੇ ਲਿਫਾਫਿਆਂ ਦੇ ਅੰਦਰ, ਪੋਲੀਥੀਨ ਦੇ ਅੰਦਰ ਸਿਰ ਆ ਗਿਆ, ਧੜ ਆ ਗਿਆ, ਹੱਥ ਆ ਗਿਆ, ਬੈਗ ਦੇ ਅੰਦਰ, ਕੰਬਲਾਂ ਦੇ ਅੰਦਰ, ਰਜਾਈਆਂ ਦੇ ਅੰਦਰ ਲਪੇਟ ਲਪੇਟ ਕੇ ਸੱਟੀ ਜਾਂਦੇ ਨੇ। ਬਸ ਇਹ ਹੈ ਕਿ ਨਹਿਰ ਨੂੰ ਕ੍ਰਾਈਮ ਛੁਪਾਉਣ ਦਾ ਇੱਕ ਜਰੀਆ ਬਣਾ ਲਿਆ ਕਿ ਬਈ ਨਹਿਰ 'ਚ ਸੱਟ ਦਿਓ, ਕਿਸੇ ਨੂੰ ਕੁਝ ਨਹੀਂ ਪਤਾ ਲੱਗੇ, ਪਰ ਉਹ ਬੈਠਾ ਹੈ। ਹੁਣ ਮੈਂ ਕੇਸ ਦੇ ਬਾਰੇ ਦੱਸੂ ਤੁਹਾਨੂੰ ਮੈਂ।
ਜੀ।
ਇੱਕ ਨਾ ਸਾਡੇ ਮਿੱਤਰ ਨੇ ਡੀਐਸਪੀ ਸ਼ਮਸ਼ੇਰ ਸਿੰਘ, ਮੈਂ ਉਹਨਾਂ ਨੂੰ ਜਦ ਤੋਂ ਜਾਣਦਾ ਜਦੋਂ ਕਿਸੇ ਟਾਈਮ ਤੇ ਏਐਸਆਈ ਹੁੰਦੇ ਤੇ ਗੰਡਾਖੇੜੀ ਥਾਣੇ ਦੇ ਅੰਦਰ, ਖੀਰੀ ਗੰਡਿਆ ਥਾਣੇ ਦੇ ਅੰਦਰ ਏਐਸਆਈ ਲੱਗੇ ਹੋਏ ਤੇ ਜਦ ਦੇ ਆਪਣੇ ਮਿੱਤਰ ਨੇ।
ਠੀਕ ਹੈ।
ਉਹਨਾਂ ਨੇ ਮੈਨੂੰ ਇੱਕ ਕੇਸ ਦੇ ਬਾਰੇ ਬੁਲਵਾਇਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਕੇਸ ਹੈ, ਸਵਾਵੀ ਪਿੰਡ ਦਾ, ਥਾਣਾ ਬਸੀ ਲੱਗਦਾ ਸੀ ਉਸ ਟਾਈਮ।
ਠੀਕ ਹੈ।
ਉਹਨਾਂ ਨੇ ਮੈਨੂੰ ਉੱਥੇ ਬੁਲਵਾਇਆ, ਆਸ਼ੂ ਫਟਾਫਟ ਆ। ਮੈंने ਕੀ ਗੱਲ ਹੋ ਗਈ? ਕਹਿੰਦਾ ਇੱਕੋ ਪਰਿਵਾਰ ਦੇ 6 ਬੰਦੇ ਮਾਰ ਕੇ ਨਹਿਰ ਦੇ ਅੰਦਰ ਸੱਟ ਤੇ, ਇੱਕੋ ਪਰਿਵਾਰ ਦੇ, ਇਹ ਵੀ ਜਾਦੂ ਟੋਟਕੇ ਟਾਲੇ ਦੇ ਚੱਕਰ ਦੇ ਅੰਦਰ।
ਠੀਕ। ਠੀਕ ਹੈ। ਅੱਛਾ, ਬੁਲਾਇਆ ਉਹਨਾਂ ਨੇ।
ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਉੱਥੇ ਪਹੁੰਚਿਆ।
ਹੂੰ।
ਉਸ ਟਾਈਮ ਉਹ ਸਬ ਇੰਸਪੈਕਟਰ ਤੇ ਉੱਥੇ,
ਠੀਕ ਹੈ।
ਤੇ ਹੁਣ ਤਾਂ ਡੀਐਸਪੀ ਨੇ ਮੇਰੇ ਖਿਆਲ ਸ਼ਾਇਦ ਫਰੀਦਕੋਟ ਲੱਗੇ ਨੇ ਡੀਐਸਪੀ।
ਹਾਂ, ਡੀਐਸਪੀ ਨੇ ਹੁਣ, ਹਾਂ।
ਤੇ ਜਦ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ, ਮੈਂ ਉੱਥੇ ਪਹੁੰਚਿਆ, ਮੈਂ ਜਦ ਦੇਖਿਆ ਨਾ ਬੰਦਾ, ਉਹਨੇ ਅੱਧੀ ਬਾਜੂ ਦੀ ਸ਼ਰਟ ਪਾ ਰੱਖੀ, ਇੰਨਾ ਹਾਫ ਕੈਫਰੀ ਜਿਹੀ ਪਾ ਰੱਖੀ, ਬੰਦਾ ਦੇਖਿਆ। ਮੈਂ ਕਿਹਾ ਸਰ, ਆਪਾਂ ਨੇ ਡਿਸਕਸ ਕੀਤਾ, ਸਾਹਮਣੇ ਖੜਾ ਸੀ, ਇੱਧਰ ਸ਼ਮਸ਼ੇਰ ਸਿੰਘ ਜੀ ਖੜ੍ਹੇ, ਇੱਧਰ ਮੈਂ ਖੜ੍ਹੇ, ਸਾਹਮਣੇ ਬੰਦਾ ਔਰ ਇੱਕ ਆਪਣਾ ਡੀਐਸਪੀ ਹੋਤੇ ਬਸੀ ਪਠਾਣਾ ਡੀਐਸਪੀ, ਤੇ ਆਪਾਂ ਸਾਹਮਣੇ ਖੜ੍ਹੇ ਉਹਨੂੰ ਦੇਖ ਰਹੇ।
ਹੂੰ।
ਮੈਂ ਕਿਹਾ ਸਰ ਇਹ ਲੱਗਦਾ ਨਹੀਂ ਇਹ ਬੰਦੇ ਨੇ ਇੱਕੋ ਹੀ ਕ੍ਰਾਈਮ ਕੀਤਾ ਹੋਏਗਾ, ਇੰਨਾ ਤਕੜਾ ਜਿਗਰਾ ਬੰਦੇ ਦਾ, ਔਰ ਹੁਣ ਬੰਦਾ ਨੋਰਮਲ ਖੜਾ, ਇੰਨਾ ਵੱਡਾ ਕਾਂਡ ਕਰਨ ਤੋਂ ਬਾਅਦ ਬੰਦਾ ਘਬਰਾ ਜਾਂਦਾ ਹੈ, ਬਹੁਤ ਕੁਝ ਹੋ ਜਾਂਦਾ।
ਹੂੰ। ਹੂੰ।
ਮੈਂ ਕਿਹਾ ਇੱਥੇ ਬੰਦਾ ਨੋਰਮਲ ਖੜਾ।
ਹੂੰ।
ਕਹਿਣ ਲੱਗਾ ਆਸ਼ੂ ਜੀ ਤੁਸੀਂ ਨਾ ਡੈੱਡ ਬੋਡੀ ਲੱਭੋ, ਇਹਦਾ ਕੀ ਕਰਨਾ ਮੈਂ ਆਪ ਦੇਖ ਲੂੰਗਾ, ਤੁਸੀਂ ਟੈਨਸ਼ਨ ਨਾ ਲਓ, ਇਸ ਤੋਂ ਬਹੁਤ ਕੁਝ ਕੱਢਾਂਗੇ ਆਪਾਂ ਹਲੇ।
ਹੂੰ। ਹੂੰ।
ਉਹੀ ਗੱਲ ਹੋਈ, ਆਪਾਂ ਡੈੱਡ ਬੋਡੀ ਲੱਭਣੀ ਸ਼ੁਰੂ ਕੀਤੀ, ਡੈੱਡ ਬੋਡੀਆਂ ਮਿਲਣੀ ਸ਼ੁਰੂ ਹੋਈਆਂ, ਆਪਾਂ ਨੇ ਡੈੱਡ ਬੋਡੀ ਦੇ ਬਿਹਾਫ 'ਤੇ ਉਹ ਸਾਰੀਆਂ ਪਹੁੰਚਾਉਣੀ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਜਦ 4 ਡੈੱਡ ਬੋਡੀਆਂ ਨਹੀਂ ਲੱਭੀ ਔਰ ਜ਼ਿਆਦਾ ਦਿੱਕਤ ਪਰੇਸ਼ਾਨੀ ਬਣਨ ਲੱਗ ਗਈ, 2 ਲੱਭੀਆਂ ਨੇ, 4 ਜਦ ਨਹੀਂ ਮਿਲੀਆਂ, ਮੈਂ ਕਿਹਾ ਸਰ, ਆਪਾਂ ਇੱਕ ਕੰਮ ਕਰਦੇ ਹਾਂ, ਇੱਕ ਟੀਮ ਬਣਾਉਂਦੇ ਹਾਂ, ਪੁਲਿਸ ਪਾਰਟੀ ਦੀ ਇੱਕ ਟੀਮ ਬਣਾਉਂਦੇ ਹਾਂ, ਇੱਕ ਗੋਤਾਖੋਰ ਦੀ ਟੀਮ ਬਣਾਉਂਦੇ ਹਾਂ, ਆਪਾਂ ਦੋ ਟੀਮਾਂ ਬਣਾ ਕੇ ਨਹਿਰ ਦੇ ਉੱਪਰ ਚਾੜ੍ਹਦੇ ਹਾਂ, ਆਪਾਂ ਨਾ ਰਾਜਸਥਾਨ ਤੱਕ ਚੱਲਦੇ ਹਾਂ, ਦਿੱਲੀ ਤੱਕ ਚੱਲਦੇ ਹਾਂ, ਜਿੱਥੇ ਜਿੱਥੇ ਨਹਿਰ ਆ ਜਾਂਦੀ ਹੈ ਪੂਰਾ ਐਂਡ ਕਰਕੇ ਆਏਂਗੇ, ਚਾਹੇ ਸਾਨੂੰ ਇੱਕ ਦਿਨ ਲੱਗੇ, ਚਾਹੇ ਸਾਨੂੰ 2 ਦਿਨ ਲੱਗੇ, ਚਾਹੇ ਸਾਨੂੰ 4 ਦਿਨ ਲੱਗੇ।
ਦੋ ਹੀ ਲੱਭੀਆਂ? ਛੇ, ਚਾਰ ਨਹੀਂ ਲੱਭੀਆਂ। ਹੂੰ। ਹੂੰ। ਹੂੰ।
ਕਹਿਣ ਲੱਗਾ ਆਸ਼ੂ ਤੂੰ ਇੱਕ ਕੰਮ ਕਰ, 15 ਮਿੰਟ ਦੇ ਮੈਨੂੰ। ਮੈਂ 15 ਮਿੰਟ ਦੇ ਤੇ ਜੀ। ਉਹਨਾਂ ਨੇ ਮੇਰੇ ਵਾਸਤੇ ਖਾਣਾ ਖੂਣਾ ਮੰਗਾਤਾ, ਮੈਂ ਖਾਣਾ ਖੂਣਾ ਖਾਇਆ। ਖਾਣਾ ਖਾਣ ਤੋਂ ਬਾਅਦ ਡਿਸਕਸ ਹੋਇਆ, ਉਹਨਾਂ ਨੂੰ ਉੱਪਰ ਸੀਨੀਅਰਾਂ ਤੋਂ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਕਹਿਣ ਲੱਗੇ ਟੀਮ ਨਹੀਂ ਬਣਾਵਾਂਗੇ, ਮੈਂ ਨਾਲ ਆਪ ਚੱਲੂਗਾ। ਮੈਂ ਕਿਹਾ ਚੰਗੀ ਗੱਲ ਹੈ ਸਰ, ਅਗਰ ਆਪ ਨਾਲ ਚਲੋਗੇ। ਉਹਨਾਂ ਨੇ ਆਪਣੀ ਆਪ ਦੀ ਸਰਕਾਰੀ ਜੀਪ ਚੱਕੀ, ਉਸ ਤੋਂ ਬਾਅਦ 4 ਮੁਲਾਜ਼ਮ ਬਿਠਾਏ, ਆਪ ਹੋਏ। ਮੈਂ ਕਿਹਾ ਅੱਜ ਤੁਸੀਂ ਜਾ ਰਹੇ ਹੋ ਨਾ ਸਰ, ਇੱਕ ਪਰਦਾ ਹੋਰ ਖੁੱਲ੍ਹੇਗਾ ਅੱਜ ਤੁਹਾਡੇ ਸਾਹਮਣੇ, ਪੁਲਿਸ ਪਾਰਟੀ ਦੇ ਸਾਹਮਣੇ। ਬੋਲਾ ਕੀ? ਮੈਂ ਕਿਹਾ ਨਹਿਰ 'ਤੇ ਕੀ ਕੀ ਹੁੰਦਾ ਹੁਣ ਤੁਹਾਨੂੰ ਉਹ ਪਤਾ ਲੱਗੇਗਾ, ਨਹਿਰ 'ਚ ਕਿੰਨੀ ਡੈਡ ਬੋਡੀਆਂ ਰੁਲ ਰਹੀਆਂ ਨੇ ਉਹ ਪਤਾ ਲੱਗੇਗਾ।
ਹੂੰ।
ਕਹਿਣ ਲੱਗਾ ਇਹੋ ਜਿਹਾ ਕੀ ਆਸ਼ੂ? ਮੈਂ ਚੱਲੋ ਤਾਂ ਸਹੀ ਸਰ, ਕਦੇ ਤੁਸੀਂ ਉਹਨਾਂ ਦਾ ਪੋਡਕਾਸਟ ਕਰਕੇ ਉਹਨਾਂ ਦਾ ਇੰਟਰਵਿਊ ਲਿਓ ਕਦੇ, ਦੱਸਣਗੇ ਇਹ ਚੀਜ਼ ਜਿਹੜੀ ਮੈਂ ਦੱਸ ਰਿਹਾ।
ਹੂੰ। ਹੂੰ। ਠੀਕ ਹੈ।
ਕਹਿਣ ਲੱਗੇ ਚੱਲੋ ਸਹੀ। ਮੈਂ ਉਹਨਾਂ ਨੂੰ ਕਿਹਾ, ਕਹਿਣ ਲੱਗਾ ਚੱਲ ਰਿਹਾ ਕੋਈ ਗੱਲ ਨਹੀਂ ਆਸ਼ੂ। ਜਦੋਂ ਮੇਰੇ ਨਾਲ ਚੱਲੇ, ਪਹਿਲੇ ਚੱਲਦੇ ਹੀ ਸਾਰ ਥੋੜ੍ਹਾ ਜਿਹਾ ਆਪਾਂ ਨੇ ਹਰਿਆਣੇ ਦੇ ਅੰਦਰ ਐਂਟਰ ਕ੍ਰੋਸ ਕੀਤਾ, ਸਾਹਮਣੇ ਗੱਡੀ ਜਾ ਰਹੀ, ਗੱਡੀ ਜਾਂਦੇ ਕਿਸੇ ਨੇ ਉਹਨਾਂ ਨੂੰ ਸੋਟਾ ਮਾਰ ਕੇ ਗੱਡੀ ਪੂਰੀ ਪਲਟਦੀ, ਸਾਰੀ ਫੈਮਿਲੀ ਉਲਟ ਪੁਲਟ, ਲੁੱਟ ਉਹਨਾਂ ਦੇ ਸਾਹਮਣੇ ਲੁੱਟ ਖੋਹ ਸ਼ੁਰੂ, ਉਹ ਹੁੱਕੀ ਵਾਲਾ ਡੰਡਾ।
ਉਹਨਾਂ ਸਾਹਮਣੇ? ਅੱਛਾ।
ਮੈਂ ਦੇਖੋ ਸਰ ਪਹਿਲਾ ਐਗਜ਼ਾਮਪਲ।
ਹੂੰ।
ਉਹਨਾਂ ਨੇ ਫਟਾਫਟ ਪਰਿਵਾਰ ਨਿਕਲਿਆ, ਉਹ ਸਾਰੇ ਹਸਪੀਟਲ ਪਿਆ, ਸਾਰਾ ਉੱਥੋਂ ਚੱਲਣ ਲੱਗੇ, ਕਿਉਂ ਟਾਈਮ ਸਾਡੇ ਕੋਲ ਘੱਟ ਤੇ ਉਹਨਾਂ ਨੂੰ ਸਾਰਿਆਂ ਨੂੰ ਕਰਾ ਕੇ ਉਸ ਤੋਂ ਬਾਅਦ ਆਪਾਂ ਫਿਰ ਅੱਗੇ ਚੱਲੇ। ਅੱਗੇ ਚੱਲਣ ਤੋਂ ਬਾਅਦ ਜਦ ਆਪਣੇ ਥਾਣੇ 'ਚ ਪੁੱਛਤਾਛ ਕਰਨੀ ਸ਼ੁਰੂ ਕਰਤੀ, ਕੋਈ ਡੈੱਡ ਬੋਡੀ ਆਈ ਹੈ, ਉਹ ਕਹਿਣ ਲੱਗੇ ਸਾਡਾ ਤਾਂ ਭਰਿਆ ਪਿਆ ਜੀ ਰਿਕਾਰਡ। ਉਹਨਾਂ ਨੇ ਨੋਟ ਕਰਦੇ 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 2500 ਤੋਂ ਵੀ ਜ਼ਿਆਦਾ ਡੈੱਡ ਬੋਡੀ ਉਹਨਾਂ ਨੇ ਨੋਟ ਕੀਤੀਆਂ, ਜਿਹੜੇ ਪੁਰਾਣੇ ਕੇਸ ਤੇ ਨਵੇਂ ਕੇਸ ਤੇ ਇੱਕ ਇੱਕ ਥਾਣੇ ਤੋਂ ਕਰਨੇ ਸ਼ੁਰੂ ਕਰਤੇ। 10 ਤੋਂ 12 ਪਤਾ ਨਹੀਂ 15 ਥਾਣੇ, 10 ਪਤਾ ਨਹੀਂ 8 ਥਾਣੇ ਸ਼ੁਰੂ ਕੀਤੇ, 8 ਥਾਣੇ ਦੇ ਅੰਦਰ 2500 ਤੋਂ ਜ਼ਿਆਦਾ ਡੈੱਡ ਬੋਡੀ ਪਾਰ ਕਰ ਗਈ। ਕਹਿਣ ਲੱਗਾ ਆਸ਼ੂ ਹਾਲੇ ਤਾਂ ਰਾਤ ਹੋਈ ਯਾਰ, ਦਿਨ ਨਹੀਂ ਚੜ੍ਹਿਆ, ਦਿਨ ਕੀ ਹੋਏਗਾ? ਮੈਂ ਦਿਨ ਚੜਾਓ ਤੁਸੀਂ ਨਹਿਰ 'ਤੇ ਚੜ੍ਹਾ ਚੜੋ। ਇੱਕ ਇੱਕ ਪੁਲ 'ਤੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਡੈੱਡ ਬੋਡੀਆਂ ਜਦ ਮਿਲਣੀ ਸ਼ੁਰੂ ਹੋਈ, ਜਦ ਸ਼ਮਸ਼ੇਰ ਸਿੰਘ ਜੀ ਹਰਿਆਣਾ ਤੋਂ ਲੈ ਕੇ ਦਿੱਲੀ, ਰਾਜਸਥਾਨ ਤੋਂ ਘੁੰਮ ਕੇ ਜਦ ਦਿੱਲੀ ਦੇ ਅੰਦਰ ਐਂਟਰ ਕਰਕੇ ਇੱਧਰ ਵਾਪਸ ਪੰਜਾਬ 'ਚ 96 ਡੈੱਡ ਬੋਡੀਆਂ ਉਹਨਾਂ ਨੂੰ ਮਿਲੀ ਨਹਿਰ ਦੇ ਅੰਦਰ, ਜਿਹੜੀ ਪਾਣੀ ਦੇ ਅੰਦਰ ਤੈਰ ਰਹੀਆਂ ਸੀ,
96 ਡੈੱਡ ਬੋਡੀਆਂ ਹੈ ਤੈਰ।
ਜਿਹੜੀ ਪਾਣੀ ਦੇ ਅੰਦਰ ਤੈਰ ਰਹੀਆਂ ਸੀ, ਜਿਨ੍ਹਾਂ ਦੇ ਅੰਦਰ। ਉਹਨਾਂ ਨੇ ਮੈਨੂੰ ਇੱਕ ਬਹੁਤ ਚੰਗੀ ਗੱਲ ਉਸ ਦਿਨ ਮੈਨੂੰ ਇੱਕ ਸੀਖ ਉਹਨਾਂ ਤੋਂ ਮਿਲੀ, ਕਹਿੰਦੇ ਇੱਕ ਦੂਜੇ ਤੋਂ ਸੀਖ ਮਿਲਦੀ ਹੈ। ਉੱਥੇ ਇੱਕ ਮੈਨੂੰ ਇੱਕ ਚੀਜ਼ ਹੋਰ ਸਿੱਖਣ ਨੂੰ ਮਿਲੀ।
ਹੂੰ।
ਉਹਨਾਂ ਨੇ ਦੱਸਿਆ ਕ੍ਰਾਈਮ ਦੀ ਕਿਤਾਬ ਹੁੰਦੀ ਜਿਹੜੀ ਚੰਡੀਗੜ੍ਹ ਤੋਂ ਮਿਲਦੀ, ਉਹਦੇ ਨਾਲ ਸਾਰੀ ਗੁੰਮਸ਼ੁਦਗੀਆਂ ਲਿਖੀਆਂ ਹੁੰਦੀਆਂ ਨੇ। ਉਹ ਕਿਤਾਬ ਉਹਨਾਂ ਨੇ ਕਢਵਾਈ, ਉਰੇ ਥਾਣੇ ਅੰਦਰ ਬਹਿ ਕੇ 13 ਡੈੱਡ ਬੋਡੀਆਂ ਮੈਂ ਕਲੀਅਰ ਕਰਵਾਈ ਉਹਨਾਂ ਦੇ ਨਾਲ ਲੱਗ ਕੇ, ਨਾਲ ਦੇ ਨਾਲ ਹੀ 13 ਡੈੱਡ ਬੋਡੀਆਂ ਚੁਕਵਾਈ। 13 ਡੈੱਡ ਬੋਡੀਆਂ ਚੋਂ 6 ਡੈੱਡ ਬੋਡੀਆਂ ਉਹਦੀ ਜਿਨ੍ਹਾਂ ਦੇ ਪਰਿਵਾਰ ਨੂੰ ਇਹ ਨਹੀਂ ਪਤਾ ਕਿ ਸਾਡਾ ਬੰਦਾ ਨਹਿਰ ਦੇ ਅੰਦਰ ਮਰ ਗਿਆ। ਹੁਣ ਸੋਚੋ ਉਹ ਤਾਂ ਇੱਕ ਅਫਸਰ ਸੀ, ਇੱਕ ਸਬ ਇੰਸਪੈਕਟਰ ਵਿਚਾਰਾ, ਉਹਨੇ ਇੰਨਾ ਤਕੜਾ ਕੰਮ ਕਰਤਾ ਇੱਕ ਸਬ ਇੰਸਪੈਕਟਰ ਨੇ।
ਹੂੰ।
ਸੋਚੋ ਉਹ ਤਾਂ ਪਹਿਲਾ ਰੋਡ 'ਤੇ ਇੱਕ ਸਵਾਵੀ ਵਾਲਾ ਕੇਸ ਹੋਇਆ, ਇਹ ਸਾਰਾ ਸੱਚ ਸਾਹਮਣੇ ਆਇਆ, ਇਹ ਨਹਿਰ ਦੀ ਸਰਵੇ ਹੋਏ, ਲੋਕ ਘੁੰਮੇ, ਸਾਰਾ ਕੁਝ ਹੋਇਆ। ਔਰ ਹੁਣ ਤੱਕ ਕਿੰਨੇ ਸਾਲ ਇਸ ਨਹਿਰ ਨੂੰ ਹੋ ਗਏ, 1962 ਦੇ ਅੰਦਰ ਇਹ ਨਹਿਰ ਚੱਲੀ ਸੀ, ਹੁਣ ਤੱਕ ਕਿੰਨਿਆਂ ਨੂੰ ਖਾ ਗਈ ਹੋਊਗੀ, ਕਿੰਨੀ ਡੈੱਡ ਬੋਡੀਆਂ ਉਹਨੇ ਜਿਨ੍ਹਾਂ ਨੂੰ ਕੁੱਤੇ ਖਾ ਗਏ, ਕਿੰਨੀ ਡੈੱਡ ਬੋਡੀਆਂ ਜਿਹੜੇ ਹਾਲੇ ਤੱਕ ਕਿਸੇ ਨੇ ਚੱਕੀ ਨਹੀਂ, ਸਾਈਫਨਾਂ 'ਤੇ ਖਤਮ ਹੋ ਗਈ, ਕਿੰਨੀ ਡੈੱਡ ਬੋਡੀ ਜਿਨ੍ਹਾਂ ਨੂੰ ਖਿੱਚ ਖਿੱਚ ਕੇ ਕੁੱਤੇ ਖੇਤਾਂ ਦੇ ਅੰਦਰ ਲੈ ਗਏ।
ਇਹ ਸੋਚਣ ਵਾਲੀ ਗੱਲ ਹੈ। ਔਰ ਜਦ ਮੈਂ ਵਾਪਸ ਆਇਆ ਨਾ, SHO ਨੇ ਫਿਰ ਆਂਦੇ ਸਾਰ ਜਦ ਪੂਰੀ ਤਫਤੀਸ਼ ਕੀਤੀ, ਉਹ ਬੰਦੇ ਦੇ ਅੰਦਰ 6 ਡੈੱਡ ਬੋਡੀਆਂ ਹੋਰ ਨਿਕਲੀਆਂ। ਇਹੀ ਕੰਮ ਉਹਨੇ ਪਹਿਲਾਂ ਵੀ ਕਰਕੇ 6 ਬੰਦੇ ਪਹਿਲਾਂ ਹੀ ਮਾਰ ਕੇ ਨਹਿਰ ਦੇ ਅੰਦਰ ਸੱਟ ਰੱਖੇ ਤੇ 12 ਬੰਦੇ ਉਹਨੂੰ ਟੋਟਲ ਮਾਰੇ।
12 ਬੰਦੇ ਟੋਟਲ ਮਾਰੇ ਉਹਨੇ।
ਫਿਰ ਬਾਅਦ 'ਚ ਉਹਨੂੰ ਬਸ ਉਹਨਾਂ ਨੂੰ ਨਸ਼ੀਲਾ ਪਦਾਰਥ ਦੇ ਕੇ ਨਹਿਰ ਦੇ ਅੰਦਰ ਲਿਆ ਕੇ ਸੱਟ ਦਿੰਦਾ ਸੀ।
ਕਿਵੇਂ ਮਾਰਦਾ ਸੀ? ਕੀ ਕਹਿੰਦਾ ਹੁੰਦਾ ਸੀ? ਕਿਵੇਂ ਨਹਿਰ ਤੇ ਕਿਵੇਂ ਲੈ ਕੇ ਜਾਂਦਾ?
ਟਾਲਾ ਕਰਦਾ ਸੀ, ਕਹਿੰਦਾ ਜੀ ਤੁਹਾਡੀ ਸਾਰੀ ਜਿਹੜੀ ਉਹ ਤੁਸੀਂ ਨੇ ਕੰਮ ਕਰੋ, ਬਾਹਰਲਾ ਤੁਹਾਡਾ ਮੈਂ ਇੰਤਜ਼ਾਮ ਕਰਦਾ, ਬਾਹਰਲੀ ਕੰਟਰੀ ਭੇਜ ਰਿਹਾ, ਇੰਨਾ ਪੈਸਾ ਜ਼ਮੀਨ ਵੇਚ ਕੇ ਇਕੱਠਾ ਕਰ ਲਓ, ਮੈਂ ਉਹ ਪੂਜਾ ਪਾਠ ਕਰੂੰ, ਪੈਸਾ ਬਸ ਤੁਸੀਂ ਲੈ ਕੇ ਬਹਿਣਾ, ਉਸ ਤੋਂ ਬਾਅਦ ਤੁਸੀਂ ਚਲੇ ਜਾਣਾ, ਨਾਲ ਦੇ ਨਾਲ ਤੁਹਾਡਾ ਵੀਜ਼ਾ ਲੱਗ ਜਾਏਗਾ।
ਹੂੰ।
ਉਸ ਦਿਨ ਵੀ ਉਹਨੇ ਹੀ ਕੀਤਾ, ਸਾਰੀ ਪੇਮੈਂਟ ਮੰਗਾ ਲਈ।
ਠੀਕ ਹੈ। ਹੂੰ।
ਉਹ ਤਾਂ ਸ਼ੁਕਰ ਕਰੋ ਪਰਮਾਤਮਾ ਬੈਠਾ, ਉਹਦੀ ਇੱਕ ਜਿਹੜੀ ਜਨਾਨੀ ਸੀ ਨਾ, ਉਹਦਾ ਹੱਥ ਨਾ ਪੌੜੀਆਂ ਦੇ ਅੰਦਰ ਫਸ ਗਿਆ, ਬਸ ਉੱਥੇ ਲਮਕੀ ਰਹੀ।
ਹੂੰ। ਓਕੇ।
ਉਹ ਕਿਸੇ ਦੋਧੀ ਜਾ ਰਹੇ ਦੋਧੀ ਨੇ ਦੇਖ ਲਿਆ।
ਹੂੰ।
ਉਸ ਤੋਂ ਬਾਅਦ ਬੰਦੇ ਇਕੱਠੇ ਹੋ ਕੇ ਦੇਖਿਆ ਜਨਾਨੀ ਕਿਉਂ ਲਮਕ ਰਹੀ ਹੋ ਰਿਹਾ, ਉਹਨੂੰ ਬਾਹਰ ਕੱਢਿਆ, ਉਹਦੀ ਜਾਨ ਬਚ ਗਈ। ਉਹ ਜਨਾਨੀ ਨੇ ਫਿਰ ਬਿਆਨ ਦਿੱਤਾ। ਅਗਰ ਜੋ ਜਨਾਨੀ ਵੀ ਨਾ ਬਿਆਨ ਦਿੱਤੀ, 6 ਪਹਿਲਾਂ 6 ਸਾਰੇ ਮਿੱਟੀ ਹੋ ਗਏ ਤੇ ਕੇਸ, ਕਿਉਂਕਿ ਜ਼ਮੀਨ ਤਾਂ ਇਹਨਾਂ ਨੇ ਵੇਚਤੀ ਤੀ, ਪੇਮੈਂਟ ਸਾਰੇ ਉਹਦੇ ਕੋਲ ਪਹੁੰਚ ਗਈ ਤੀ, ਪੈਸੇ ਤਾਂ ਉਹਨਾਂ ਨੇ ਸਾਰਾ ਚੱਕ ਲਿਆ ਤੇ ਉੱਥੋਂ ਸਾਰੀ ਕਹਾਣੀ ਖਤਮ ਦੀ।
ਤੇ ਹਜੇ ਹੋਰ ਕਿੰਨੇ ਮਾਰਨੇ? ਹੂੰ। ਤੇ।
ਇਸ ਤਰੀਕੇ ਨਾਲ ਇੱਕ ਵੱਡੇ ਤਕੜੇ ਪੱਧਰ ਦਾ ਜਿਹੜਾ ਮਰਡਰ ਹੋਏ ਤੇ 12 ਮਰਡਰ, ਉਹਦਾ ਕੇਸ ਦਾ ਖੁਲਾਸਾ ਹੋਇਆ। ਉਸ ਤੋਂ ਬਾਅਦ 96 ਡੈੱਡ ਬੋਡੀਆਂ ਉਹ ਮਿਲੀਆਂ ਨੇ ਜਿਹੜੀ ਨਹਿਰ ਦੇ ਅੰਦਰ ਪੜੀ ਪੜੀ ਰੁਲਦੀ, ਜਿਹੜੇ SHO ਸਾਹਿਬ ਨੇ ਮਿਲ ਕੇ ਚੁਕਵਾਈਆਂ ਨੇ ਸਾਰੇ ਥਾਣੇ ਅਲੱਗ ਅਲੱਗ। ਉਸ ਤੋਂ ਬਾਅਦ 2,500-3 ਹਜ਼ਾਰ ਡੈੱਡ ਬੋਡੀਆਂ ਉਹ ਜਿਹੜੇ ਇਹਨਾਂ ਨੇ ਨੋਟ ਕੀਤੀਆਂ ਨੇ ਥਾਣੇ ਦੇ ਅੰਦਰੋਂ, ਉਹ ਵੀ ਇਹਨਾਂ ਨੇ ਫਿਰ ਲੋਕਾਂ ਦੇ ਪਾਰਦਰਸ਼ੀ ਕੀਤੀਆਂ, ਉੱਥੇ ਪਾਈਆਂ ਅਖਬਾਰਾਂ ਦੇ ਅੰਦਰ, ਤੇ ਕਈ ਜਗ੍ਹਾ ਗਈਆਂ। ਦੇਖੋ ਕਿੰਨੇ ਕੇਸ ਸੋਲਵ ਹੋਏ ਇੱਕ ਕੇਸ ਨੂੰ ਲੈ ਕੇ। ਤੇ ਕਈ ਵਾਰ ਕਈ ਚੀਜ਼ਾਂ।